ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 100, ਘੱਗਰ ਦੇ ਬੰਨ੍ਹ ਦੀ ਰਾਖੀ। ਚੁੱਪ ਜੇ ਰਿਹਾ ਝੂਠ ਦੇ ਸਾਹਮਣੇ, ਵਕਤ ਤੇ ਲਿਖਾਰੀ ਗਿਲਾ ਕਰਨਗੇ। ਕੁਝ ਕਹਿਣਗੇ ਸੱਚ ਦਾ ਕਾਤਲ, ਇਲਜ਼ਾਮ ਮੇਰੇ ਸੀਨੇ ਧਰਨਗੇ। ਤਕਰੀਬਨ ਰਾਤ ਦੇ 9 ਵਜੇ ਸੀ। ਮੈਂ ਮੂਣਕ ਤੋਂ ਸੰਗਰੂਰ ਵੱਲ ਨੂੰ ਵਾਪਸ ਚੱਲਿਆ ਸੀ। ਮੈਨੂੰ ਫੋਨ ਆਇਆ ਕਿ ਕਾਲੀਆ ਪਿੰਡ ਕੋਲ ਇੱਕ ਪਾਸੇ ਬਖਸ਼ੀ ਵਾਲੇ ਪਾਸੇ ਨਾਲੀ ਘੱਗਰ ਦੇ ਬੰਨ੍ਹ ਤੇ ਸੰਗਰੂਰ ਜ਼ਿਲ੍ਹੇ ਦੀ ਪੁਲਿਸ, ਦੂਜੇ ਪਾਸੇ ਮਾਨਸਾ ਜ਼ਿਲ੍ਹੇ ਦੀ ਪੁਲਿਸ ਇੱਕ ਪੂਰੀ ਬੱਸ ਭਰ ਕੇ ਅਸਲਾ, ਡੰਡਾ, ਫਾਇਰ ਬ੍ਰਿਗੇਡ ਇੰਤਜ਼ਾਮ ਲੈ ਕੇ ਖੜ੍ਹੀ ਹੈ। ਮੈਂ ਹੈਰਾਨ ਹੋ ਗਿਆ, ਇਹ ਤਾਂ ਕੋਈ ਬਾਰਡਰ ਏਰੀਆ ਨਹੀਂ, ਨਾ ਹੀ ਪਾਣੀ ਦਾ ਕੋਈ ਬਾਰਡਰ ਹੁੰਦਾ। ਇਹ ਘੱਗਰ ਘੱਗਰ ਵਾਂਗ ਵਲ ਖਾਂਦਾ ਹੋਇਆ ਕਦੇ ਨਰਵਾਣਾ ਤਹਿਸੀਲ, ਕਦੇ ਖਨੌਰੀ ਸੰਗਰੂਰ 'ਚ, ਕਦੇ ਜਾਖਲ ਹਰਿਆਣੇ ਵਿੱਚ, ਕਦੇ ਫਿਰ ਸੰਗਰੂਰ ਤੋਂ ਮਾਨਸਾ ਤੋਂ, ਕਦੇ ਫਿਰ ਹਰਿਆਣੇ, ਫਿਰ ਪੰਜਾਬ ਓੜਕ ਨੂੰ ਰਾਜਸਥਾਨ ਵੱਲ ਜਾ ਕੇ ਟਿੱਬਿਆਂ 'ਚ ਖਤਮ ਹੋ ਜਾਂਦਾ ਹੈ। ਮੈਂ ਮੌਕੇ ਤੇ ਕਾਲੀਆ ਪਿੰਡ ਪਹੁੰਚ ਗਿਆ। ਸਾਡੇ ਸੰਗਰੂਰ ਜ਼ਿਲ੍ਹੇ ਦੇ ਚੋਟੀਆਂ ਚੌਕੀ ਇੰਚਾਰਜ ਨੇ ਮੈਨੂੰ ਸਾਰੀ ਸਥਿਤੀ ਦੱਸ ਦਿੱਤੀ ਕਿ ਪਾਣੀ ਹਰਿਆਣੇ ਵੱਲੋਂ ਆਉਣ ਦਾ ਖਤਰਾ ਹੈ, ਇਸ ਲਈ ਮਾਨਸਾ ਜ਼ਿਲ੍ਹੇ ਦੀ ਪੁਲਿਸ ਅਤੇ ਪ੍ਰਸ਼ਾਸਨ ਨੂੰ ਇਹ ਡਰ ਸੀ ਕਿ ਸੰਗਰੂਰ ਵਾਲੇ ਸਾਡੇ ਜ਼ਿਲ੍ਹੇ ਵੱਲ ਪਾਣੀ ਦਾ ਕੱਟ ਕਰਨਗੇ। ਮੈਂ ਮਾਨਸਾ ਵਾਲੇ ਖੇਤਰ ਦਾ ਇੱਕ ਡੀਐਸਪੀ ਰੈਂਕ ਦਾ ਅਫਸਰ ਜੋ ਤਾਇਨਾਤ ਸੀ ਨੂੰ ਬੁਲਾਇਆ। ਉਸ ਨੂੰ ਪੁੱਛਿਆ ਕਿ ਉਹ ਆਹ ਕੀ ਮਾਜਰਾ ਕਰੀ ਖੜ੍ਹੇ ਨੇ, ਇੱਥੇ ਕਿਵੇਂ ਲੜਾਈ ਹੋ ਗਈ ਜਾਂ ਹੋਣੀ ਹੈ? ਉਹ ਮੈਨੂੰ ਕਹਿੰਦਾ, ਜੀ ਤੁਸੀਂ ਐਸਐਸਪੀ ਸਾਹਿਬ ਨਾਲ ਗੱਲ ਕਰ ਲਓ, ਉਹਨਾਂ ਨੇ ਹੁਕਮ ਦਿੱਤੇ ਨੇ। ਮੈਂ ਐਸਐਸਪੀ ਨਾਲ ਗੱਲ ਕੀਤੀ। ਉਹ ਕਹਿੰਦਾ, ਬੀਬਾ ਜੀ, ਮਿਸਿਜ ਬਾਦਲ ਕੋਲ ਕੁਝ ਲੋਕਾਂ ਦਾ ਫੋਨ ਗਿਆ ਸੀ, ਉਹਨਾਂ ਨੇ ਉਪ ਮੁੱਖ ਮੰਤਰੀ ਨੂੰ ਕਿਹਾ ਤੇ ਉਹਨਾਂ ਦੇ ਹੁਕਮ ਨਾਲ ਪੁਲਿਸ ਲਾਈ ਹੈ। ਮੈਂ ਐਸਐਸਪੀ ਨੂੰ ਕਿਹਾ, ਤੁਸੀਂ ਜ਼ਿਲ੍ਹੇ ਦੇ ਸਭ ਤੋਂ ਸੀਨੀਅਰ ਅਧਿਕਾਰੀ ਹੋ, ਲੀਡਰ ਤਾਂ ਫੋਨ ਕਰਦੇ ਹੁੰਦੇ ਨੇ, ਪਰ ਕੁਝ ਆਪਣਾ ਦਿਮਾਗ ਵੀ ਲਾਓ। ਇਹ ਘੱਗਰ ਕੋਈ ਖਾਲ ਜਾਂ ਕੱਸੀ ਨਹੀਂ ਜਿਸ ਨੂੰ ਤੋੜ ਕੇ ਪਾਣੀ ਖਿੰਡ ਜਾਊ। ਇਹ ਵਿੰਗ ਵੱਲ ਖਾਂਦਾ ਹੋਇਆ ਖੁਦ ਹੀ ਜਿੱਧਰ ਵੱਲ ਨੂੰ ਜਾਣਾ ਉੱਧਰ ਹੀ ਜਾਊ, ਇਸ ਨੂੰ ਕਿਸੇ ਨੇ ਕਿਉਂ ਤੋੜਨਾ ਹੈ? ਸਾਡਾ ਪੰਜਾਬ ਇੱਕ ਹੈ, ਅਸੀਂ ਇੱਥੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੇ ਨਹੀਂ ਖੜ੍ਹੇ। ਨਾਲੇ ਡਿਪਟੀ ਸੀਐਮ ਇਕੱਲੇ ਮਾਨਸਾ ਜ਼ਿਲ੍ਹੇ ਦੇ ਡਿਪਟੀ ਸੀਐਮ ਨਹੀਂ, ਉਹਨਾਂ ਦਾ ਵਿਜ਼ਨ ਤਾਂ ਸਾਰਾ ਪੰਜਾਬ ਹੋਣਾ ਚਾਹੀਦਾ। ਤੁਸੀਂ ਇਹ ਪੁਲਿਸ ਹਟਾਓ, ਆਪਣੇ ਘਰਾਂ ਨੂੰ ਜਾਓ, ਇੱਥੇ ਕੋਈ ਅਜਿਹੀ ਘਟਨਾ ਨਹੀਂ ਹੁੰਦੀ, ਮੈਂ ਜ਼ਿੰਮੇਵਾਰ ਹਾਂ। ਨਾਲੇ ਤੁਸੀਂ ਪੁਲਿਸ ਜੇ ਲਾਉਣੀ ਵੀ ਹੈ ਤਾਂ ਆਪਣੇ ਜ਼ਿਲ੍ਹੇ ਵਿੱਚ ਹੀ ਰੱਖੋ, ਸੰਗਰੂਰ ਦੀ ਹੱਦ ਵਿੱਚ ਨਾ ਵੜੋ। ਖੈਰ, ਉਹਨਾਂ ਨੇ ਮੇਰੇ ਕਹਿਣ ਤੇ ਪੁਲਿਸ ਹਟਾ ਲਈ। ਸ਼ਾਂਤੀ ਤੇ ਅਮਨ ਨੂੰ ਖਤਰਾ ਟਲ ਗਿਆ। ਐਨੇ ਨੂੰ ਜੀਪ ਵਿੱਚ ਬੁਢਲਾਡੇ ਤਹਿਸੀਲ ਦੇ 2-3 ਬੰਦੇ ਬੰਦੂਕਾਂ ਲਈ ਬੈਠੇ ਦੇਖੇ। ਮੈਂ ਉਹਨਾਂ ਨੂੰ ਨੀਚੇ ਉਤਰ ਕੇ ਮੇਰੇ ਕੋਲ ਆਉਣ ਲਈ ਬੁਲਾਇਆ। ਮੈਂ ਪੁੱਛਿਆ, ਤੁਸੀਂ ਕੌਣ ਹੋ? ਉਹਨਾਂ ਚੋਂ ਇੱਕ ਜਣਾ ਮੋਟਾ ਢਿੱਡਲ ਜਿਹਾ 50 ਕੁ ਸਾਲ ਦੀ ਉਮਰ ਦਾ ਬੰਦਾ ਰਫਲ ਮੋਢੇ ਪਾਈ ਬੋਲਿਆ, ਮੈਂ ਪਿੰਡ ਦਾ ਲਾਇਸੈਂਸੀ ਹਾਂ ਤੇ ਨਾਲੇ ਨੰਬਰਦਾਰ ਹਾਂ। ਉਹ ਮੈਂ ਪੁੱਛਿਆ, ਤੂੰ ਸ਼ਰਾਬ ਪੀਤੀ ਹੋਈ ਹੈ? ਸ਼ਰਾਬ ਪੀ ਕੇ ਅਸਲਾ ਚੁੱਕੀ ਫਿਰਦਾ, ਉੱਪਰੋਂ ਨੰਬਰਦਾਰ ਹੋਣ ਦਾ ਰੋਹਬ ਮਾਰਦਾ, ਤੈਨੂੰ ਲਾਇਸੈਂਸ ਤੇ ਨੰਬਰਦਾਰੀ ਕਿਸ ਨੇ ਦਿੱਤੀ ਹੈ?
ਕਹਿੰਦਾ, ਡੀਸੀ ਸਾਹਿਬ ਨੇ। ਮੈਂ ਕਿਹਾ, ਤੈਨੂੰ ਸ਼ਰਾਬ ਪੀ ਕੇ ਅਸਲਾ ਚੁੱਕਣ ਦੀ ਇਜਾਜ਼ਤ ਕਿਸ ਨੇ ਦਿੱਤੀ ਹੈ? ਤੂੰ ਕਿਸ ਬੰਦੇ ਨਾਲ ਗੱਲ ਕਰ ਰਿਹਾ, ਕੀ ਤੈਨੂੰ ਪਤਾ? ਉਹ ਕਹਿੰਦਾ, ਪਤਾ ਨਹੀਂ। ਮੈਂ ਦੱਸਿਆ ਕਿ ਮੈਂ ਡੀਸੀ ਹਾਂ ਸੰਗਰੂਰ ਜ਼ਿਲ੍ਹੇ ਦਾ। ਮੈਂ ਚੌਕੀ ਇੰਚਾਰਜ ਨੂੰ ਕਿਹਾ, ਇਹਨਾਂ ਨੂੰ ਅੱਜ ਦੀ ਰਾਤ ਹਵਾਲਾਤ ਵਿੱਚ ਕਟਾਓ, ਜੋ 144 ਧਾਰਾ ਦੇ ਮਨਾਹੀ ਹੁਕਮਾਂ ਦੀ ਉਲੰਘਣਾ ਕਰਕੇ ਅਸਲਾ ਚੁੱਕੀ ਫਿਰਦੇ ਨੇ, ਮਨਜ਼ੂਰੀ ਲਏ ਬਗੈਰ, ਉੱਪਰੋਂ ਸ਼ਰਾਬ ਵੀ ਪੀਤੀ ਹੋਈ ਹੈ, ਅਸਲਾ ਜ਼ਬਤ ਕਰੋ। ਚੌਕੀਦਾਰ ਇੰਚਾਰਜ ਨੇ ਉਹਨਾਂ ਦੀ ਜੀਪ ਕਾਬੂ ਕਰਕੇ ਥਾਣੇ ਭੇਜ ਦਿੱਤੀ। ਮੈਂ ਉਸ ਨੂੰ ਕਿਹਾ, ਜਿੰਨੇ ਮਰਜ਼ੀ ਫੋਨ ਆਉਣ, ਇਹ ਅੱਜ ਦੀ ਰਾਤ ਥਾਣੇ ਰੱਖ ਕੇ ਕੱਲ੍ਹ ਨੂੰ ਐਸਡੀਐਮ ਦੇ ਜ਼ਮਾਨਤ ਲਈ ਪੇਸ਼ ਕਰ ਦੇਣੇ। ਉਹਨਾਂ ਦੀ ਰਾਤ ਚੌਕੀ ਵਿੱਚ ਕਟਾਈ। ਇਸ ਘਟਨਾ ਤੋਂ ਤਕਰੀਬਨ ਮੈਨੂੰ ਅੱਧੇ ਘੰਟੇ ਬਾਅਦ ਸਰਦਾਰ ਨੌਨਿਹਾਲ ਸਿੰਘ ਐਸਐਸਪੀ ਸੰਗਰੂਰ ਦਾ ਫੋਨ ਆਇਆ। ਉਹ ਇੰਨੇ ਖੁਸ਼ ਸਨ, ਮੈਂ ਦੱਸ ਨਹੀਂ ਸਕਦਾ। ਉਹਨਾਂ ਨੇ ਪਹਿਲਾ ਸ਼ਬਦ ਇਹ ਬੋਲਿਆ, ਬਾਈ ਜੀ ਸਤਿ ਸ੍ਰੀ ਅਕਾਲ, ਨੌਨਿਹਾਲ ਬੋਲ ਰਿਹਾ, ਮੰਨ ਗਏ ਤੁਹਾਡੀ ਜਰਨੈਲੀ ਨੂੰ, ਤੁਸੀਂ ਬਹੁਤ ਵੱਡੀ ਬਦਅਮਨੀ ਹੋਣ ਤੋਂ ਘਟਨਾ ਅਗੇਤੀ ਰੋਕ ਦਿੱਤੀ। ਤੁਸੀਂ ਸਰਪੰਚੀ ਦਾ ਤਜਰਬਾ, ਸਰਕਾਰੀ ਵਕੀਲ ਦੀ ਕਾਨੂੰਨ ਦੀ ਵਾਕਫੀਅਤ ਤੇ ਜ਼ਿਲ੍ਹੇ ਦੇ ਡੀਸੀ ਦੀਆਂ ਪਾਵਰਾਂ ਤੇ ਆਪਣੇ ਭਰਾ ਐਸਐਸਪੀ ਦੀ ਪੁਲਿਸ ਫੋਰਸ ਦੀ ਕਮਾਂਡ ਵੀ ਸੰਭਾਲੀ। ਮੇਰੇ ਵੱਲੋਂ ਮੁਬਾਰਕਾਂ। ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਐਸਐਸਪੀ ਨੂੰ ਪਤਾ ਲੱਗਿਆ, ਉਹ ਖੁਸ਼ ਹੋਏ। ਨਹੀਂ ਤਾਂ ਕਈ ਵਾਰੀ ਐਸਐਸਪੀ ਇਹ ਮਹਿਸੂਸ ਕਰਦਾ ਕਿ ਡੀਸੀ ਸਾਹਿਬ ਮੇਰੇ ਮਹਿਕਮੇ ਵਿੱਚ ਦਖਲਅੰਦਾਜ਼ੀ ਕਰੀ ਜਾਂਦੇ ਨੇ। ਸਾਡੇ ਇਰਾਦੇ ਸਾਫ਼ ਤੇ ਲੋਕ ਪੱਖੀ ਸਨ, ਕੋਈ ਈਗੋ ਨਹੀਂ ਸੀ। ਸਾਡੀ ਆਪਸ ਵਿੱਚ ਇੰਨੀ ਸਮਝ ਤੇ ਮਿਲਵਰਤਨ ਸੀ ਕਿ ਉਹ ਐਸਐਸਪੀ ਦੇ ਨਾਲ ਡੀਸੀ ਵੀ ਸਨ, ਮੈਂ ਡੀਸੀ ਦੇ ਨਾਲ ਐਸਐਸਪੀ ਵੀ ਸੀ। ਮੈਨੂੰ ਅਕਸਰ ਐਸਐਚਓ ਡੀਐਸਪੀ ਦੱਸਦੇ ਨੇ ਕਿ ਜਨਾਬ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੇ ਕਿ ਡੀਸੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਕੇ ਦੱਸਣਾ, ਮੈਥੋਂ ਪਹਿਲਾਂ ਨਹੀਂ ਪੁੱਛਣਾ। ਸਾਡਾ ਦੋਵਾਂ ਦਾ ਸਾਂਝਾ ਹਿੱਤ ਜ਼ਿਲ੍ਹੇ ਵਿੱਚ ਅਮਨ ਸ਼ਾਂਤੀ, ਲੋਕਾਂ ਦੀ ਜਾਨ ਮਾਲ ਤੇ ਹੱਕਾਂ ਦੀ ਰਾਖੀ ਕਰਨੀ, ਕਿਸੇ ਨਾਲ ਜ਼ਿਆਦਤੀ ਤੇ ਧੱਕਾ ਨਾ ਕਰਨਾ, ਨਾ ਹੋਣ ਦੇਣਾ। ਉਹਨਾਂ ਦੇ ਨਾਲ ਬਹੁਤ ਅੱਛੀ ਮਿਲਵਰਤਨ ਵਾਲਾ, ਜ਼ਿਲ੍ਹੇ ਦੇ ਲੋਕਾਂ ਦੀ ਬਿਹਤਰੀ ਵਾਲਾ, ਅੱਛੇ ਨਤੀਜੇ ਪ੍ਰਾਪਤ ਕਰਨ ਵਾਲਾ ਸਮਾਂ ਲੰਘਿਆ। ਮੈਨੂੰ ਉਹਨਾਂ ਤੇ ਅੱਜ ਵੀ ਪੂਰਾ ਮਾਣ ਹੈ ਕਿ ਜਦੋਂ ਫੋਨ ਕਰੋ ਜਾਂ ਮਿਲੋ ਤਾਂ ਉਤਨੇ ਹੀ ਨਿੱਘ, ਮੋਹ ਤੇ ਸਤਿਕਾਰ ਨਾਲ ਮਿਲਦੇ ਨੇ। ਮੈਨੂੰ ਰਿਟਾਇਰ ਹੋਏ ਨੂੰ 10 ਸਾਲ ਹੋ ਗਏ। ਉਹ ਹੁਣ ADGP ਦੇ ਅਹੁਦੇ ਤੇ ਪਹੁੰਚ ਗਏ ਹਨ, ਪਰ ਰਿਸ਼ਤਾ ਬਾਈ ਜੀ ਤੇ ਸਤਿਕਾਰ ਵਾਲਾ ਕਾਇਮ ਹੈ। ਕਦੇ ਵੀ ਮਾਨ ਮਰਿਆਦਾ ਵਾਲੀ ਸੀਮਾ ਪਾਰ ਨਹੀਂ ਕੀਤੀ। ਮੈਨੂੰ ਪਿਛਲੇ ਦਿਨੀਂ ਹੜ੍ਹਾਂ ਦੇ ਸਿਲਸਿਲੇ ਵਿੱਚ ਗੱਲ ਕਰਦੇ ਸ਼੍ਰੀ ਪ੍ਰਿਥਵੀ ਚੰਦ IAS ਸੇਵਾ ਮੁਕਤ ਨੇ ਗੱਲ ਸੁਣਾਈ ਕਿ 1993 ਦੇ ਹੜ੍ਹਾਂ ਵੇਲੇ ਵੀ ਇੱਕ ਅਜਿਹੀ ਬੰਦੂਕਾਂ ਤਾਣਨ ਦੀ ਸਥਿਤੀ ਚਾਂਦਪੁਰਾ ਬੰਨ੍ਹ ਤੇ ਆਈ ਸੀ। ਚਾਂਦਪੁਰਾ ਹਰਿਆਣਾ ਦਾ ਸਿਧਾਣੀ ਕੋਲ ਭਾਖੜਾ ਨਹਿਰ ਤੇ ਪੈਂਦਾ ਪਿੰਡ ਹੈ। ਹਰਿਆਣੇ ਵਾਲੇ ਜਦੋਂ ਪਾਣੀ ਚੜ੍ਹ ਜਾਂਦਾ ਹੈ, ਆਪਣੀਆਂ ਫਸਲਾਂ ਘਰ ਤੇ ਆਬਾਦੀ ਬਚਾਉਣ ਲਈ ਬੰਨ੍ਹ ਤੋੜ ਦਿੰਦੇ ਨੇ। ਉਸ ਵੇਲੇ ਸ਼੍ਰੀ ਧਰਮਵੀਰ IAS DC Mansa ਸੀ ਤੇ ਪ੍ਰਿਥੀ ਚੰਦ ਐਸਡੀਐਮ ਬੁਢਲਾਡਾ ਸੀ। ਖਾੜਕੂਵਾਦ ਆਪਣੇ ਪਤਨ ਵੱਲ ਜਾ ਰਿਹਾ ਸੀ, ਪਰ ਪੁਲਿਸ ਦਾ ਜ਼ੋਰਾ ਪਹਿਰਾ ਪੂਰਾ ਕਾਇਮ ਸੀ। ਕਈ ਡੀਸੀ ਵੀ ਆਪਣੇ ਨਾਲ LMG fit ਕੀਤੀ ਫੋਰਸ ਲੈ ਕੇ ਚੱਲਦੇ ਸੀ। ਧਰਮਵੀਰ ਡੀਸੀ ਮਾਨਸਾ ਨੂੰ ਖਬਰ ਲੱਗੀ ਕਿ ਹਰਿਆਣੇ ਵਾਲੇ ਬੰਨ੍ਹ ਤੋੜਨਗੇ, ਸਰਕਾਰ ਵੀ ਉਹਨਾਂ ਨਾਲ ਸੀ। ਧਰਮਵੀਰ ਜ਼ਿਲ੍ਹਾ ਮੈਜਿਸਟ੍ਰੇਟ ਨੇ ਹੁਕਮ ਕਰਤੇ ਕਿ ਬੰਨ੍ਹ ਤੇ ਪੰਜਾਬ ਵਾਲੇ ਪਾਸੇ ਪੰਜਾਬ ਦੀ ਧਰਤੀ ਤੇ LMG fit ਕਰਕੇ ਤਾਇਨਾਤ ਕਰ ਦਿਓ।
ਆਪਣੀ LMG ਦੀ ਮਾਰ ਨੱਕੇ ਤੋੜਨ ਵਾਲਿਆਂ ਤੱਕ ਹੋਣੀ ਚਾਹੀਦੀ ਹੈ, ਭਾਵੇਂ ਏਰੀਆ ਹਰਿਆਣੇ ਦਾ ਪੈਂਦਾ ਹੋਵੇ। ਜੇ ਕੋਈ ਨੱਕਾ ਤੋੜਨ ਆਇਆ ਤਾਂ ਉਡਾ ਦਿਓ, ਮੇਰੇ ਅਗੇਤੇ ਹੁਕਮ ਲੈ ਲਓ। ਕੋਈ ਪਰਿੰਦਾ ਨਹੀਂ ਫਟਕਿਆ। ਇਹ ਗੱਲ ਸੁਣ ਕੇ ਮੈਨੂੰ ਖੁਸ਼ੀ ਵੀ ਹੋਈ ਤੇ ਹੈਰਾਨੀ ਵੀ ਕਿ ਮੈਂ ਇਕੱਲਾ ਨਹੀਂ ਪ੍ਰਸ਼ਾਸਨ ਵਿੱਚ, ਮੇਰੇ ਵਰਗੇ ਸਿਰਫਿਰੇ ਸਮੇਂ-ਸਮੇਂ ਹੋਰ ਵੀ ਰਹੇ ਨੇ। ਸ਼ਾਇਦ ਸੁਖਬੀਰ ਬਾਦਲ ਨੇ ਉਹ ਪੁਰਾਣੀ ਘਟਨਾ ਨੂੰ ਮੱਦੇਨਜ਼ਰ ਰੱਖ ਕੇ ਪੁਲਿਸ ਤਾਇਨਾਤ ਕੀਤੀ ਹੋਵੇ। ਜਦੋਂ ਲੋਕਾਂ ਦੀ ਜਾਨ ਮਾਲ, ਮੁਲਕ ਦੀ ਇੱਜ਼ਤ ਤੇ ਸਵੈਮਾਨ ਦਾਅ ਤੇ ਲੱਗਿਆ ਹੋਵੇ, ਫਿਰ ਕਾਨੂੰਨ ਦੀ ਕਿਤਾਬ ਪੜ੍ਹ ਕੇ ਨਹੀਂ, 56 ਇੰਚ ਦੀ ਛਾਤੀ ਤਾਣ ਕੇ ਹੀ ਲੜਨਾ ਪੈਂਦਾ ਹੈ। ਅੱਗੇ ਤਾਂ ਫਿਰ ਨਤੀਜੇ ਹੀ ਸਾਧਨਾਂ ਦੀ ਸਾਖੀ ਭਰਦੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅਮਨ ਕਾਨੂੰਨ ਦੀ ਸਥਿਤੀ ਨਾਲ ਨਿਪਟਣ ਲਈ ਹਰ ਜ਼ਿਲ੍ਹੇ ਦਾ SSP ਤੇ DM ਸਮਰੱਥ ਅਧਿਕਾਰੀ ਹੁੰਦੇ ਨੇ। ਉਹ ਨਿਰਪੱਖ ਵੀ ਹੁੰਦੇ ਨੇ ਤੇ ਸਥਿਤੀ ਆਪਣੇ ਪੱਧਰ ਤੇ ਕਾਬੂ ਵੀ ਕਰ ਲੈਂਦੇ ਨੇ। ਪਰੰਤੂ ਸੰਭਲੇ ਵਾਲੇ ਉਸ ਵੇਲੇ ਵਿਗੜਦੇ ਨੇ ਜਦੋਂ CM ਦੀ ਕੋਠੀ ਚੋਂ ਮਿੰਟ ਤੇ ਆਹ ਕਰ ਲਓ, ਆਹ ਨਾ ਕਰੋ, ਸਿਆਸੀ ਲਾਹਾ ਲੈਣ ਲਈ ਦਖਲ ਹੁੰਦੀ ਹੈ। ਫਿਰ ਖਮਿਆਜ਼ਾ ਸਰਕਾਰ ਨੂੰ ਭੁਗਤਣਾ ਪੈਂਦਾ ਹੈ, ਜਿਵੇਂ ਕੋਟਕਪੂਰਾ, ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ ਸਾਡੇ ਸਾਹਮਣੇ ਮਿਸਾਲਾਂ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।